ਕਿੱਧਰ ਗਿਆ ਮੇਰਾ ਗਊਆਂ ਵਾਲਾ, ਕਿੱਧਰ ਗਿਆ ਮੇਰਾ ਚਿਮਟੇ ਵਾਲਾ, ਗਿਆ ਮੇਰੇ ਨਾਲ ਲੜ ਕੇ, ਰਤਨੋ ਨੇ ਵਾਜਾਂ ਮਾਰੀਆਂ, ਹੇਠ ਬੋਹੜ ਦੇ ਖੜ੍ਹ ਕੇ, ਰਤਨੋ ਨੇ ਵਾਜਾਂ ਮਾਰੀਆਂ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਿੱਧ ਬਾਬਾ ਬਾਲਕ ਨਾਥ ਜੀ, ਸੋ ਜਿਨ੍ਹਾਂ ਨੂੰ ਸਾਰੀ ਦੁਨੀਆ ਮੰਨਦੀ ਹੈ, ਆਪਣੀ ਆਪਣੀ ਸ਼ਰਧਾ ਭਾਵਨਾ ਹੁੰਦੀ ਹੈ, ਸੋ ਬੜੀ ਦੁਨੀਆ ਉਹਨਾਂ ਨੂੰ ਮੰਨਦੀ ਹੈ। ਅੱਜ ਜੋ ਕੁਰਾਲੀ ਤੋਂ ਬਾਬਾ ਬਾਲਕ ਨਾਥ ਜੀ ਦੇ ਅਸਥਾਨ ਤੇ ਇੱਕ ਯਾਤਰੀਆਂ ਦੀ ਬੱਸ ਜਾ ਰਹੀ ਹੈ, ਜੋ ਨਰੇਸ਼ ਕੁਮਾਰ ਸ਼ਰਮਾ ਜੀ ਨੇ, ਜਿਨ੍ਹਾਂ ਨੂੰ ਪਿਆਰ ਦੇ ਵਿੱਚ ਬਿੱਲੂ ਵੀ ਕਿਹਾ ਜਾਂਦਾ ਹੈ, ਸੋ ਉਹਨਾਂ ਦੇ ਦੁਆਰਾ ਇਹ ਸੰਗਤ ਦੀ ਬੱਸ ਲੈ ਕੇ ਜਾ ਰਹੇ ਹੈ, ਯਾਤਰੀਆਂ ਦੀ, ਸ਼ਰਧਾਲੂਆਂ ਦੀ। ਅਤੇ ਜੋ ਬਾਬਾ ਬਾਲਕ ਨਾਥ ਜੀ ਦਾ ਬਹੁਤ ਹੀ ਵਧੀਆ ਗੁਣਗਾਨ ਕਰਦੇ ਨੇ ਨੀਟਾ ਜੱਸਲ ਜੀ, ਸੋ ਉਹ ਵੀ ਇਸ ਮੰਡਲੀ ਦੇ ਨਾਲ ਜਾ ਰਹੇ ਨੇ। ਤੇ ਆਓ ਆਪਾਂ ਜੋ ਸੰਗਤਾਂ ਜਾ ਰਹੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ ਲੈ ਕੇ ਜਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਜੈਕਾਰਾ ਗੁਫਾ ਦੇ ਮਾਲਕਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਲਪੁਰ ਦੇ ਪਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼੍ਰੀ ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਬਾਬੇ ਦੀ, ਜੈ ਪੌਣਾ ਹਰੀ। ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਭਗਤਾਂ ਨੂੰ ਦਰ ਤੇ ਬੁਲਾਉਣ ਵਾਲੇ ਬਾਬਾ ਜੀ ਦਾ।
ਸਾਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਬਾਬਾ ਜੀ ਕੇ ਪਿਆਰ ਕੀ
ਜੈ। ਜੈ।
ਜੈਕਾਰਾ ਪੀਰ ਨਿਗਾਹੇ ਵਾਲੇ ਦਾ। ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਭਗਤਾਂ ਨੂੰ ਦਰ ਤੇ ਬੁਲਾਉਣ ਵਾਲੇ ਬਾਬਾ ਜੀ ਦਾ।
ਸਾਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਬਾਬਾ ਜੀ ਕੇ ਪਿਆਰ ਕੀ ਜੈ।
ਜੈ।
ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਭਗਤਾਂ ਨੂੰ ਦਰ ਤੇ ਬੁਲਾਉਣ ਵਾਲੇ ਬਾਬਾ ਜੀ ਦਾ।
ਸਾਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਬਾਬਾ ਜੀ ਕੇ ਪਿਆਰ ਕੀ
ਜੈ। ਜੈ।
ਹਾਂਜੀ, ਨਰੇਸ਼ ਕੁਮਾਰ ਬਿੱਲੂ ਜੀ, ਇਸ ਵੇਲੇ ਆਪਾਂ ਕਾਲੇਵਾਲ ਪਿੰਡ ਦੇ ਵਿੱਚ ਖੜ੍ਹੇ ਹਾਂ। ਸੋ ਤੁਸੀਂ ਇਹ ਇੱਕ ਯਾਤਰਾ ਲੈ ਕੇ ਜਾ ਰਹੇ ਹੋ ਜੋ ਸਿੱਧ ਬਾਬਾ ਬਾਲਕ ਨਾਥ ਜੀ ਦੇ ਅਸਥਾਨ ਦੇ ਉੱਤੇ। ਸੋ ਕੀ ਕਹਿਣਾ ਤੁਹਾਡਾ, ਇਹ ਤੁਸੀਂ ਕਦੋਂ ਤੋਂ ਮਤਲਬ ਕਿ ਜੁੜੇ ਹੋਏ ਹੋ?
ਦੇਖੋ ਜੀ, ਬਾਬਾ ਜੀ ਦੀ ਇੰਨੀ ਕੁ ਕਿਰਪਾ ਹੈ, ਬਚਪਨ ਤੋਂ ਹੀ ਸਾਨੂੰ ਲਗਨ ਹੈ ਸਾਡੇ ਇਰਾਦੇ ਦੇ। ਜੀ। ਸਾਡੇ ਬਜ਼ੁਰਗ ਜਾਂਦੇ ਸੀ, ਉਹਨਾਂ ਨੇ ਸ਼ੁਰੂ ਕਰਿਆ ਸੀ ਸਾਨੂੰ ਲੈ ਕੇ ਜਾਣਾ। ਹੁਣ ਅੱਜ ਦੀ ਦਿਨ ਸਾਨੂੰ ਇੰਨੀ ਕੁ ਖੁਸ਼ੀ ਹੈ ਜੀ, ਸਾਡੇ ਨੀਟਾ ਜੱਸਲ ਜੀ ਨਾਲ ਮੇਰੀ ਵਿਦ ਫੈਮਿਲੀ ਸਾਰੇ ਹੀ, ਸਾਡੇ ਜਿੰਨੇ ਵੀ ਰਿਸ਼ਤੇਦਾਰ, ਹਰ ਸਾਲ ਅਸੀਂ ਜਾਂਦੇ ਹਾਂ। ਜੀ। ਬੜੀ ਖੁਸ਼ੀ ਨਾਲ, ਜਿੱਦਾਂ ਵਿਆਹਾਂ ਦੀ ਖੁਸ਼ੀ ਹੁੰਦੀ ਨਾ, ਇਸੇ ਤਰੀਕੇ ਨਾਲ ਅਸੀਂ ਜਾਂਦੇ ਹਾਂ।
ਵਾਹ ਜੀ ਵਾਹ, ਵਾਹ ਜੀ। ਸੋ ਅੱਜ ਜਿਹੜਾ ਉੱਥੇ ਜਾਣਾ, ਜਿਹੜਾ ਰਹਿਣ ਸਹਿਣ ਦਾ, ਮਤਲਬ ਕਿ ਖਾਣ ਪੀਣ ਦਾ ਪ੍ਰਬੰਧ, ਉਹ ਕਿਵੇਂ ਹੈ?
ਇਹ ਧੀਮਾਨ ਸਾਹਿਬ ਜੀ ਸਾਰਾ ਵਿੱਚੇ ਹੀ ਹੈ ਜੀ। ਪਹਿਲੀ ਵਾਰ ਬੱਸ ਕਰੀ ਹੈ ਜੀ, ਅਸੀਂ ਪਹਿਲਾਂ ਪੈਦਲ ਜਾਂਦੇ ਸੀ।
ਅੱਛਾ ਜੀ।
35 ਸਾਲਾਂ ਤੋਂ ਅਸੀਂ ਲਗਾਤਾਰ, ਮੈਨੂੰ ਇਹਨਾਂ ਨੇ ਪ੍ਰਧਾਨ ਬਣਾਇਆ ਵਾ ਜੀ। ਵਾਹ ਜੀ। 35 ਸਾਲ ਤੋਂ ਹੀ ਮੈਂ ਇਹਨਾਂ ਨਾਲ ਸੰਗ, ਉਹੀ ਸੰਗ ਹੈ ਮੇਰਾ, ਉਹੀ ਸਾਰੇ ਮੇਰੇ ਭਾਣਜੇ, ਵਿੱਚੇ ਨੀਟਾ ਜੱਸਲ ਜੀ ਹੈ, ਜੀ। ਵਿੱਚੇ ਆ ਸਾਡੇ ਪਰਿਵਾਰ, ਸਾਰਾ ਮੇਰਾ ਆਪਣਾ ਹੀ ਪਰਿਵਾਰ ਹੈ ਜੀ। ਜੀ। ਇਸ ਵੇਲੇ ਸਾਡੇ ਨਾਲ 70-80 ਬੰਦੇ ਨਾਰਾਜ਼ ਹੋ ਚੁੱਕੇ ਹੈ ਵੀ ਤੁਸੀਂ ਸਾਨੂੰ ਨਹੀਂ ਦੱਸਿਆ ਹੈਗਾ।
ਅੱਛਾ ਜੀ।
ਬਾਬਾ ਜੀ ਦੀ ਇੰਨੀ ਕਿਰਪਾ ਹੋ ਗਈ, ਦੋ ਬੱਸਾਂ ਜਾਊਗੀਆਂ।
ਅਗਲੀ ਵਾਰ ਹੋਰ ਕਿਰਪਾ ਹੋਊਗੀ।
ਵਾਹ ਜੀ ਵਾਹ।
ਰਹਿਣਾ ਸਹਿਣਾ, ਖਾਣਾ, ਲੰਗਰ ਪਾਣੀ, ਉੱਥੇ ਧਰਮਸ਼ਾਲਾ ਬਹੁਤ ਵਧੀਆ ਕੀਤੀ ਹੋਈ ਹੈ ਜੀ।
ਅੱਛਾ ਜੀ।
ਬਹੁਤ ਕਿਰਪਾ ਹੈ, ਬਹੁਤ ਜ਼ਿਆਦਾ ਅਸੀਂ ਖੁਸ਼ ਹਾਂ।
ਵਾਹ ਜੀ ਵਾਹ।
ਹਾਂਜੀ।
ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕ ਹੈ, ਯਾਤਰਾ ਤੁਹਾਡੀ ਸਫਲ ਰਹੇ।
ਨੀਟਾ ਜੱਸਲ ਯਾਨੀ ਐਡੇ ਬੜੇ ਕਲਾਕਾਰ ਹੈ ਜੀ ਸਾਡੀ ਕੁਰਾਲੀ ਦੇ। ਜੀ। ਸਾਡੇ ਨਾਲ ਇਹ 30 ਸਾਲਾਂ ਤੋਂ ਜਾਂਦੇ ਹੈ ਜੀ।
ਅੱਛਾ ਜੀ।
ਹਾਂਜੀ, 30 ਸਾਲਾਂ ਦਾ ਇੱਕ ਵਾਰੀ ਇਹਨਾਂ ਨੂੰ ਕਿਹਾ ਆਪਣਾ ਪ੍ਰੋਗਰਾਮ ਵੀ ਹੈ, ਹਾਂਜੀ। ਸਾਡੇ ਨਾਲ ਇਹਨਾਂ ਨੇ ਹਾਜ਼ਰੀ ਜ਼ਰੂਰ ਲਵਾਈ ਹੈ। ਓਕੇ। ਇਹਨਾਂ ਨੇ ਕੱਲ੍ਹ ਨੂੰ ਵਾਪਸ ਆ ਜਾਣਾ, ਇਹਨਾਂ ਦਾ ਚਮਕੌਰ ਸਾਹਿਬ ਪ੍ਰੋਗਰਾਮ ਹੈ ਜੀ। ਜੀ। ਹਾਂਜੀ।
ਸੋ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਧੀਮਾਨ ਸਾਹਿਬ ਜੀ।
ਸਫਲ ਰਹੇ।
ਬਾਬਾ ਜੀ ਦੀ ਕਿਰਪਾ ਜੀ।
ਹਾਂਜੀ, ਨੀਟਾ ਜੱਸਲ ਜੀ, ਸੋ ਤੁਸੀਂ ਵੀ ਬਾਬਾ ਜੀ ਦੇ ਬਹੁਤ ਅੱਛੇ ਭਗਤ ਹੋ, ਮਤਲਬ ਕਿ ਤੁਸੀਂ ਬਚਪਨ ਤੋਂ ਜੁੜੇ ਹੋਏ ਹੋ, ਤੇ ਕੀ ਕਹਿਣਾ, ਅੱਜ ਇਹ ਯਾਤਰਾ ਵੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਜੈ ਬਾਬੇ ਦੀ, ਜੈਕਾਰਾ ਪੌਣਾ ਹਰੀ ਦਾ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਭਾਜੀ ਅਮਰਜੀਤ ਧੀਮਾਨ ਸਾਹਿਬ, A DHIMAN CHANNEL ਤੋਂ। ਸੋ ਅੱਜ ਬਾਬਾ ਜੀ ਦਰਬਾਰ ਤੇ ਜੀ ਬੱਸ ਲੈ ਕੇ ਜਾ ਰਹੇ ਸਾਡੇ ਬਿੱਲੂ ਭਾਜੀ, ਨਰੇਸ਼ ਕੁਮਾਰ ਜੀ ਪ੍ਰਧਾਨ ਸਾਹਿਬ। ਸੋ ਬਾਬਾ ਜੀ ਦੇ ਮੱਥਾ ਟੇਕਣਾ, ਸਭ ਤੋਂ ਪਹਿਲਾਂ ਜਾਣਾ ਬਾਬਾ ਪੀਰ ਨਿਗਾਹਾ, ਦਰਸ਼ਨ ਕਰਨੇ ਬਾਬਾ ਜੀ ਦੇ, ਤੇ ਉਸ ਤੋਂ ਬਾਅਦ ਬਾਬਾ ਬਾਲਕ ਨਾਥ ਸ਼ਾਹ ਤਲਾਈਆਂ। ਤੋਂ ਸਾਰਿਆਂ ਦੇ ਭਲੇ ਵਾਸਤੇ ਅਰਦਾਸ ਕਰਨੀ ਹੈ ਕਿ ਬਾਬਾ ਜੀ ਸਾਰਿਆਂ ਦਾ ਭਲਾ ਕਰੀਂ, ਸਭ ਨੂੰ ਚੜ੍ਹਦੀ ਕਲਾ ਬਖਸ਼ੀਂ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸੋ ਤੁਸੀਂ ਬਾਬਾ ਜੀ ਦਾ ਗੁਣਗਾਨ ਵੀ ਬਹੁਤ ਵਧੀਆ ਕਰਦੇ ਹੋ, ਸੋ ਦੋ ਲਾਈਨਾਂ ਕਿਸੇ ਵੀ ਭਜਨ ਦੀਆਂ ਸੁਣਾ ਦਿਓ।
ਸਾਡੇ ਅਮਰਜੀਤ ਧੀਮਾਨ ਸਾਹਿਬ, ਇਹਨਾਂ ਦਾ ਲਿਖਿਆ ਹੋਇਆ ਭਜਨ, ਜੋ ਕਿ ਬਹੁਤ ਛੇਤੀ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਅਸੀਂ ਲਾਉਣੀ ਹੈ, ਰਿਕਾਰਡ ਹੋ ਚੁੱਕਿਆ ਭਜਨ, ਕਿ ਅਮਰਜੀਤ ਧੀਮਾਨ ਜੋਗੀ ਦਾ ਹਰ ਪਲ ਨਾਮ ਧਿਆਵੇ। ਮੈਂ ਥੋੜ੍ਹਾ ਗਾ ਕੇ ਸੁਣਾਉਣਾ। ਹਾਂਜੀ। ਅਮਰਜੀਤ ਧੀਮਾਨ ਜੋਗੀ ਦਾ ਹਰ ਪਲ ਨਾਮ ਧਿਆਵੇ, ਨੀਟਾ ਜੱਸਲ ਕੁਰਾਲੀ ਵਾਲਾ ਗੁਣ ਜੋਗੀ ਦੇ ਗਾਵੇ। ਅੱਜ ਦੀ ਰਾਤ ਨਾ ਨੱਚਦੇ ਥੱਕਣਾ, ਤਨ ਮਨ ਲੇਖੇ ਲਾ ਦਿਓ, ਅੱਜ ਪੌਣਾ ਹਰੀ ਨੇ ਆਉਣਾ, ਰਾਹਾਂ ਵਿੱਚ ਫੁੱਲ ਵਿਛਾ ਦਿਓ। ਜੈ ਬਾਬੇ ਦੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬਹੁਤ ਅੱਛੀ ਆਵਾਜ਼ ਹੈ, ਬੜੀ ਕਿਰਪਾ ਹੈ ਤੁਹਾਡੇ ਤੇ।
ਹਾਂਜੀ ਰਾਣਾ ਜੀ, ਤੁਸੀਂ ਵੀ ਬਹੁਤ ਵਧੀਆ ਭਗਤ ਹੋ, ਮਤਲਬ ਕਿ ਬਹੁਤ ਅਸੀਂ ਵੀ ਬਚਪਨ ਤੋਂ ਤੁਹਾਨੂੰ ਦੇਖਦੇ ਆ ਰਹੇ ਹਾਂ, ਸੋ ਬਾਬਾ ਜੀ ਦੇ ਨਾਲ ਜੁੜੇ ਹੋਏ ਹੋ ਤੇ ਅੱਜ ਇਹ ਸੰਗ ਦੇ ਨਾਲ ਚੱਲੇ ਹੋ।
ਇਹ ਬਾਬਾ ਜੀ ਸਾਡੇ ਤੇ ਬਹੁਤ ਵਿਸ਼ੇਸ਼ ਕਿਰਪਾ ਹੈ ਜੀ, ਜੋ ਅਸੀਂ ਬਾਬਾ ਜੀ ਦੇ ਦਰਬਾਰ ਤੇ ਅਸੀਂ ਆਪਣੇ ਬਚਪਨ ਤੋਂ ਸਾਡੇ ਬਾਬੇ ਦਾਦੇ ਜਾਂਦੇ ਆ ਰਹੇ ਆ, ਅਸੀਂ ਅੱਗੇ ਜਾ ਰਹੇ ਹਾਂ। ਅੱਗੇ ਅਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦੇ ਰਹੇ ਹਾਂ ਕਿ ਅੱਗੇ ਨੂੰ ਆਪਣੇ ਸੰਗ ਵੱਧ ਚੜ੍ਹ ਕੇ ਨਾਲ ਲੈ ਕੇ ਜਾਓ ਤੇ ਸਾਰੇ ਜਿਹੜੇ ਜੁੜੇ ਹੋਏ ਸੰਗਤ ਹੈ ਉਹਨੂੰ ਹਮੇਸ਼ਾ ਹੀ ਨਾਲ ਰੱਖਣਾ ਮੈਂ। ਤੇ ਇੱਕ ਬਾਬਾ ਜੀ ਅੱਗੇ ਬੇਨਤੀ ਹੈ, ਬਾਬਾ ਜੀ ਸਾਨੂੰ ਇੱਦਾਂ ਹੀ ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਹੀ ਬੁਲਾਉਂਦੇ ਰਹਿਣ, ਉਹ ਆਪਣੇ ਚਰਨਾਂ 'ਚ ਲਾ ਕੇ ਰੱਖਣ। ਇੱਕ ਛੋਟਾ ਜਿਹਾ ਸ਼ੇਰ ਹੈ ਜੀ। ਪੌਣਾਹਾਰੀ ਦਾ ਹੈ ਦਰਬਾਰ ਸੋਹਣਾ, ਉੱਚਾ ਰੁਤਬਾ ਇਸ ਦਾ ਜਹਾਨ ਤੇ, ਦੁੱਧੋ ਧਾਰੀ ਵੀ ਇਸ ਨੂੰ ਕਹਿਣ ਸਾਰੇ, ਹੋਰ ਹੋਣਾ ਨੇ ਕੋਈ ਇਹਦੇ ਨਾਲ ਦਾ ਏ। ਗੁਫਾ ਵਾਲੇ ਨਾਲ ਹੋ ਗਿਆ ਇਸ਼ਕ ਜਿਸ ਨੂੰ, ਫਿਰ ਹੋਏ ਸਹੀ ਦਰ ਨੂੰ ਭਾਲਦਾ ਏ। ਵੰਡੇ ਰਹਿਮਤਾਂ ਜਦੋਂ ਇਹ ਨਾਥ ਘੁੱਲੇ, ਦੇਵੇ ਤਾਜ ਤੇ ਤਖਤ ਤੇ ਬਿਠਾਲਦਾ ਏ, ਦੇਵੇ ਤਾਜ ਤੇ ਤਖਤ ਤੇ ਬਿਠਾਲਦਾ ਏ। ਜੈਕਾਰਾ ਬਾਬਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਲੱਕੀ ਸ਼ਰਮਾ ਜੀ, ਤੁਸੀਂ ਇਹਨਾਂ ਦੀ ਮੰਡਲੀ ਦੇ ਨਾਲ ਮਤਲਬ ਜੁੜੇ ਵੀ ਹੋਏ ਹੋ ਤੇ ਬਾਬਾ ਜੀ ਦੇ ਵੀ ਬਹੁਤ ਅੱਛੇ ਭਗਤ ਹੋ। ਸੋ ਅੱਜ ਚੱਲੇ ਹੋ, ਸੰਗ ਦੇ ਨਾਲ ਜਾ ਕੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਬਾਬਾ ਜੀ ਦੇ। ਆਪਾਂ ਤਾਂ ਹਰ ਸਾਲ ਜਾਂਦੇ ਸੀ, ਥੋੜ੍ਹਾ ਜਿਹਾ ਕਰੋਨਾ ਕਰਕੇ 4-5 ਸਾਲਾਂ ਤੋਂ ਸੰਗ ਦਾ ਆਪਸ ਦੇ ਵਿੱਚ ਮੇਲ ਜੋਲ ਟੁੱਟਿਆ ਹੋਇਆ ਸੀਗਾ ਜੀ, ਤੇ ਆਪਾਂ ਨੇ ਦੁਬਾਰਾ ਆਪਾਂ ਸ਼ੁਰੂਆਤ ਕੀਤੀ ਹੈ ਜੀ। ਹੁਣ ਇਹ ਬੱਸ ਅਸੀਂ ਪਹਿਲੀ ਵਾਰ ਲੈ ਕੇ ਜਾ ਰਹੇ ਹਾਂ ਜੀ, ਤੇ ਹਰ ਸਾਲ ਸਾਡੇ ਨਾਲ ਇੱਦਾਂ ਹੀ ਕੁਰਾਲੀ ਦੀ ਸੰਗਤ ਵੀ ਹੈ, ਨੀਟਾ ਜੱਸਲ ਜੀ ਵੀ ਹੈ ਜੀ, ਉਹ ਸਾਡੇ ਨਾਲ ਜਾਂਦੇ ਆ ਜੀ। ਬਾਕੀ ਸਾਰੇ ਭਰਾਵਾਂ ਦਾ ਸਹਿਯੋਗ ਹੈ ਜੀ, ਤੇ ਰਹਿਣ ਦੀ ਵਿਵਸਥਾ ਆਪਾਂ ਕੀਤੀ ਹੋਈ ਹੈ ਜੀ, ਉੱਥੇ ਧਰਮਸ਼ਾਲਾ ਕਰਾਈ ਹੋਈ ਹੈ ਜੀ, ਤੇ ਬ੍ਰੇਕਫਾਸਟ ਦਾ, ਡਿਨਰ ਦਾ, ਲੰਚ ਦਾ ਸਾਰਾ ਪ੍ਰੋਗਰਾਮ ਸਾਡੇ ਵੱਲੋਂ ਦਿੱਤਾ ਜਾਏਗਾ ਜੀ। ਤੇ ਸ਼ਾਹ ਤਲਾਈਆਂ ਆਪਾਂ ਚੌਂਕੀ ਲਾਵਾਂਗੇ ਜੀ ਬਾਬਾ ਜੀ ਦੀ ਜੀ, ਤੇ ਇੱਥੋਂ ਹੀ ਗੁਣਗਾਨ ਕਰਦੇ ਜਾਵਾਂਗੇ ਜੀ ਬਾਬਾ ਜੀ ਦਾ, ਨੀਟਾ ਜੱਸਲ ਜੀ ਨਾਲ ਜੀ।
ਸੋ ਬਹੁਤ ਅੱਛੀ ਗੱਲ ਹੈ ਜੀ।
ਜੈਕਾਰਾ ਪੌਣਾਹਾਰੀ ਦਾ ਜੀ, ਬੋਲ ਸਾਚੇ ਦਰਬਾਰ ਕੀ ਜੈ।
ਕੀ ਨਾਮ ਹੈ ਬੇਟਾ?
ਲਵੰਨਿਆ ਸ਼ਰਮਾ।
ਅੱਜ ਕਿੱਥੇ ਚੱਲੇ ਹੋ?
ਅਸੀਂ ਬਾਬਾ ਬਾਲਕ ਨਾਥ ਜੀ।
ਬਾਬਾ ਬਾਲਕ ਨਾਥ ਜੀ ਦੇ। ਪਹਿਲਾਂ ਗਏ ਤੁਸੀਂ?
ਹਾਂਜੀ।
ਅੱਛਾ, ਜਾਂਦੇ ਰਹਿੰਦੇ ਹੋ?
ਹਾਂਜੀ।
ਓਕੇ, ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਹਾਂਜੀ ਵਿਕਾਸ ਸ਼ਰਮਾ ਜੀ, ਤੁਸੀਂ ਬਲੌਂਗੀ ਤੋਂ ਆਏ ਹੋ, ਸੋ ਇੱਥੇ ਜੋ ਕਾਲੇਵਾਲ ਤੋਂ ਹੁਣ ਇਹ ਬੱਸ ਚੱਲਣ ਲੱਗੀ ਹੈ ਸਿੱਧ ਬਾਬਾ ਜੋਗੀ ਬਾਲਕ ਨਾਥ ਜੀ ਦੇ ਦਵਾਰ ਤੇ, ਸੋ ਤੁਸੀਂ ਵੀ ਬਾਬਾ ਜੀ ਦੇ ਨਾਲ ਜੁੜੇ ਹੋਏ ਹੋ।
ਜੈਕਾਰਾ ਪੌਣਾਹਾਰੀ ਦਾ, ਸਾਚੇ ਦਰਬਾਰ ਕੀ ਜੈ। ਹਾਂਜੀ, ਜੈ ਬਾਬੇ ਦੀ। ਮੈਂ ਇਹ ਕਹਿਣਾ ਜੀ, ਜਦ ਤੋਂ ਜੀ ਮੈਂ ਹੋਸ਼ ਸੰਭਾਲੀ ਹੈ, ਮੈਂ ਆਪਣੇ ਮਾਮਾ ਜੀ ਨਾਲ, ਬਿੱਲੂ ਮਾਮਾ ਜੀ ਨਾਲ, ਸਾਰੇ ਸੰਗ ਨਾਲ ਉਦੋਂ ਤੋਂ ਹੀ ਜੁੜਾ ਆ। ਉਸ ਦਿਨ ਤੋਂ ਹੀ ਮੈਂ ਸ਼ੁਰੂ ਕੀਤਾ ਹੈ ਜਾਣਾ ਜੀ। ਬਾਕੀ 2-3 ਸਾਲ ਗੈਪ ਪੈ ਗਿਆ ਸੀ, ਤੋ ਅੱਜ ਫਿਰ ਬਾਬਾ ਜੀ ਦੀ ਕਿਰਪਾ ਹੋਈ ਹੈ ਜੀ, ਜੋ ਆਪਣੇ ਮਾਮਾ ਜੀ ਸਾਰੇ ਬੱਸ ਲੈ ਕੇ ਜਾ ਰਹੇ ਆ, ਲੱਕੀ ਸ਼ਰਮਾ ਜੀ।
ਤਾਂ ਅਸੀਂ ਇਹਨਾਂ ਨਾਲ ਅੱਜ ਫੇਰ ਤਿਆਰ ਹੋਏ ਹਾਂ ਜਾਣ ਨੂੰ। ਬਾਬਾ ਇੱਦਾਂ ਹੀ ਬੁਲਾਉਂਦਾ ਰਹੇ ਜੀ, ਔਰ ਅਸੀਂ ਇੱਦਾਂ ਹੀ ਸਹਿਯੋਗ ਕਰਦੇ ਰਹੀਏ। ਜੈ ਬਾਬੇ ਦੀ।
ਜੈ ਬਾਬੇ ਦੀ, ਜੈ ਬਾਬੇ।
ਹਾਂਜੀ ਸ਼ਰਮਾ ਜੀ, ਤੁਹਾਡਾ ਇਹ ਪਰਿਵਾਰ ਜੋ ਬਿੱਲੂ ਜੀ ਨੇ ਦੱਸਿਆ ਕਿ ਬਹੁਤ ਸਾਲਾਂ ਤੋਂ ਤੁਸੀਂ ਜਾਂਦੇ ਰਹੇ ਹੋ, ਪੈਦਲ ਜਾਂਦੇ ਰਹੇ ਆ, ਤੇ ਅੱਜ ਇਹ ਬੱਸ ਦੇ ਸੰਗ ਦੇ ਨਾਲ ਚੱਲੇ ਹੋ, ਬੱਸ ਲੈ ਕੇ ਚੱਲੇ ਹੋ, ਯਾਤਰਾ ਲੈ ਕੇ ਚੱਲੇ ਹੋ, ਸ਼ਰਧਾਲੂਆਂ ਨੂੰ ਵੀ ਲੈ ਕੇ ਜਾ ਰਹੇ ਹੋ, ਕੀ ਕਹਿਣਾ ਤੁਹਾਡਾ?
ਪਹਿਲੇ ਤਾਂ ਜੀ ਜੈ ਬਾਬਾ ਜੀ ਦੀ ਸਾਰੇ ਪਰਿਵਾਰ ਨੂੰ। ਸਾਨੂੰ ਬਾਬਾ ਜੀ ਦੀ ਇੰਨੀ ਖੁਸ਼ੀ ਹੈ ਜੀ, ਅਸੀਂ ਯਾਤਰਾ ਲੈ ਕੇ ਜਾ ਰਹੇ ਹਾਂ ਬਾਬਾ ਬਾਲਕ ਨਾਥ ਜੀ ਦੇ।
ਹਾਂਜੀ।
ਸ਼ੁਰੂ ਤੋਂ ਹੀ ਜਾ ਰਹੇ ਹਾਂ ਅਸੀਂ ਜੀ। ਅੱਜ ਸਾਨੂੰ ਤਾਂ ਬਹੁਤ ਜ਼ਿਆਦਾ ਵਧਾਈਆਂ, ਖੁਸ਼ੀ ਹੈ ਜੀ, ਜਿਹੜੇ ਬਾਬਾ ਜੀ ਦੇ ਅਸੀਂ ਸੰਗ ਆਪਣਾ ਬੱਸ 'ਚ ਲੈ ਕੇ ਚੱਲੇ ਹਾਂ।
ਵਾਹ ਜੀ ਵਾਹ।
ਹਾਂਜੀ, ਜੈ ਬਾਬਾ।
ਸੰਗ ਦੇ ਨਾਲ ਜਾਣ ਦਾ ਇੱਕ ਵੱਖਰਾ ਹੀ ਮਤਲਬ ਕਿ ਨਜ਼ਾਰਾ ਹੁੰਦਾ ਜੀ।
ਸੰਗ ਨਾਲ ਨਜ਼ਾਰਾ ਇਹ ਹੈ ਜੀ, ਸਾਨੂੰ ਆਪਣੀ ਫੈਮਿਲੀ ਵਾਂਗਣ ਮਿਲਦੇ ਜੀ।
ਜੀ।
ਅਸੀਂ ਪਾਸ ਟ੍ਰੈਵਲ ਕਰ ਸਕਦੇ ਬੰਦਿਆਂ ਨਾਲ, ਹਰ ਇੱਕ ਨਾਲ ਰੌਣਕ ਲੱਗਦੀ ਹੈ ਜੀ ਬਹੁਤ ਜ਼ਿਆਦਾ। ਨੇਟਾ ਜੱਸਲ ਸਾਡੇ ਨਾਲ ਰੌਣਕ ਬਹੁਤ ਲਾਉਂਦੇ ਆ ਜੀ। ਜੈ ਬਾਬਾ ਜੀ ਦੀ, ਜੈ ਪੌਣਾਹਾਰੀ ਜੀ ਦੀ।
ਜੀ, ਆਪਣਾ ਸ਼ੁਭ ਨਾਮ ਜੀ?
ਨੀਸ਼ੂ ਸ਼ਰਮਾ ਜੀ।
ਜੀ, ਜੈ ਬਾਬੇ ਦੀ।
ਜੈ ਬਾਬਾ ਬਾਲਕ ਨਾਥ ਜੀ।
ਜੀ, ਸੋ ਤੁਸੀਂ ਕਿੱਥੋਂ ਆਏ?
ਅਸੀਂ ਇੱਥੇ ਹੀ ਹਾਂ ਜੀ, ਕੁਰਾਲੀ, ਮੈਂ ਉਹਨਾਂ ਦੀ ਵਾਈਫ ਹੈ। ਹਾਂਜੀ, ਕਾਲੇਵਾਲ ਤੋਂ।
ਕਾਲੇਵਾਲ ਤੋਂ ਜੀ।
ਹਾਂਜੀ।
ਸੋ ਤੁਸੀਂ ਵੀ ਅੱਜ ਇਹ ਸੰਗ ਦੇ ਨਾਲ ਚੱਲੇ ਹੋ, ਪਹਿਲਾਂ ਕਦੇ ਗਏ ਆ ਬਾਬਾ ਬਾਲਕ ਨਾਥ ਜੀ?
ਹਾਂਜੀ, ਪਹਿਲਾਂ ਜਾਂਦੇ ਸੀ ਅਸੀਂ, ਸ਼ੁਰੂ ਤੋਂ ਹੀ ਜਾਂਦੇ ਹਾਂ ਬਾਬਾ ਬਾਲਕ ਨਾਥ।
ਜਾਂਦੇ ਰਹਿੰਦੇ ਹੋ।
ਹੁਣ ਅਸੀਂ ਫਸਟ ਟਾਈਮ ਆਪਣੀ ਆ ਬੱਸ ਕਰਕੇ ਜਾ ਰਹੇ ਹਾਂ।
ਜੀ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਫਿਰ ਅੱਜ ਦਾ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਜੀ।
ਹਾਂਜੀ।
ਸੋ ਭਜਨ ਗਾਉਂਦੇ ਜਾਓਗੇ, ਨੱਚਦੇ ਟੱਪਦੇ
ਹਾਂਜੀ, ਹਾਂਜੀ, ਭਜਨ ਗਾਉਂਦੇ ਜਾਵਾਂਗੇ, ਨੱਚਦੇ ਟੱਪਦੇ ਜਾਵਾਂਗੇ।
ਜੀ।
ਹਾਂਜੀ।
ਕੋਈ ਭਜਨ ਆਉਂਦਾ ਵੀ ਹੈ ਤੁਹਾਨੂੰ?
ਮੇਰੇ ਬਾਬੇ ਦਾ ਦਵਾਰਾ ਬੜਾ ਸੋਹਣਾ ਲੱਗਦਾ, ਮੇਰੇ ਪੌਣੇਹਾਰੀ ਦਾ ਦਵਾਰਾ ਬੜਾ ਸੋਹਣਾ ਲੱਗਦਾ, ਸੋਹਣਾ ਲੱਗਦਾ, ਨਾਲੇ ਸੋਹਣਾ ਲੱਗਦਾ, ਮੇਰੇ ਬਾਬੇ ਦਾ ਦਵਾਰਾ ਬੜਾ ਸੋਹਣਾ ਲੱਗਦਾ।
ਹਾਂਜੀ ਬੀਬੀ ਜੀ, ਆਪਣਾ ਸ਼ੁਭ ਨਾਮ ਜੀ?
ਨੀਲਮ ਸ਼ਰਮਾ।
ਜੀ, ਸੋ ਜੈ ਬਾਬੇ ਦੀ।
ਜੈ ਬਾਬਾ ਬਾਲਕ ਨਾਥ ਦੀ ਜੀ।
ਸੋ ਅੱਜ ਬਾਬਾ ਜੀ ਦੇ ਚਰਨਾਂ ਦੇ ਵਿੱਚ ਜਾ ਰਹੇ ਹੋ, ਕਾਲੇਵਾਲ ਤੋਂ ਬੱਸ ਹੁਣ ਬਿਲਕੁਲ ਮਤਲਬ ਕਿ ਤਿਆਰ ਹੀ ਖੜੀ ਹੈ। ਸੋ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕੀ ਮਹਿਸੂਸ ਹੋ ਰਿਹਾ ਇਸ ਵੇਲੇ?
ਸਾਨੂੰ ਤਾਂ ਬਹੁਤ ਅੱਛਾ ਲੱਗਦਾ ਵੀ ਕਦ ਬਾਬਾ ਜੀ ਦੇ ਅਸੀਂ ਪਹੁੰਚ ਜਾਈਏ। ਲੋਕਡਾਊਨ ਦਾ ਸਾਡਾ ਜੀ ਸੰਗ ਟੁੱਟਿਆ ਆ, ਲੋਕਡਾਊਨ ਤੋਂ ਬਾਅਦ ਹੁਣ ਸਾਡਾ ਸੰਗ ਜੁੜਿਆ। ਸਾਡੇ ਬਜ਼ੁਰਗ ਸ਼ੁਰੂ ਤੋਂ ਜਾਂਦੇ ਆ, 30-40 ਸਾਲ ਹੋ ਗਏ ਹੋਣੇ ਜਾਂਦਿਆਂ ਨੂੰ।
ਜੀ।
ਸਾਨੂੰ ਤਾਂ ਹੁਣ ਇੰਨਾ ਉਹ ਹੋਇਆ ਨਾ, ਸਾਡਾ ਪਰਿਵਾਰ ਸਾਰਾ ਫੇਰ ਦੁਬਾਰਾ ਜੁੜ ਗਿਆ।
ਵਾਹ ਜੀ।
ਅਸੀਂ ਕਹਿੰਦੇ ਬਾਬਾ ਜੀ ਸਾਨੂੰ ਐਨ ਖੁੱਲੇ ਦਰਸ਼ਨ ਦੇ, ਸਭ ਦਾ ਭਲਾ ਕਰੇ, ਸਭ ਦੀਆਂ ਝੋਲੀਆਂ ਭਰੇ ਬਾਬਾ ਜੀ।
ਜੀ।
ਸਭ ਨੂੰ ਰਾਜੀ ਐਨ ਤੰਦਰੁਸਤੀ ਰੱਖੇ ਬਾਬਾ ਜੀ। ਹਾਂਜੀ, ਹਾਂਜੀ।
ਸੋ ਸਾਡੀਆਂ ਵੀ ਦੁਆਵਾਂ ਹੈ, ਇਸ ਤਰ੍ਹਾਂ ਹੀ ਤੁਹਾਡਾ ਇਹ ਪਰਿਵਾਰ ਜੁੜਿਆ ਰਹੇ ਤੇ ਤੁਸੀਂ ਹਰ ਵਾਰ ਜਾਂਦੇ ਰਹੋ ਤੇ ਤੁਹਾਡੀ ਇਹ ਯਾਤਰਾ ਵੀ ਪੂਰੀ ਸਫਲ ਰਹੇ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਤੁਸੀਂ ਅੱਜ ਇਹ ਕਰਿਆ, ਇੰਨੀ ਖੁਸ਼ੀ ਸਾਨੂੰ ਹੋਈ ਹੈ। ਹਾਂਜੀ ਬਾਬਾ ਜੀ।
ਜੀ, ਜੈ ਬਾਬਾ।
ਬਾਬਾ ਦੀ ਜੈ ਬਾਬੇ ਦੀ।
ਬੀਬੀ ਜੀ, ਆਪਣਾ ਸ਼ੁਭ ਨਾਮ ਜੀ?
ਹਾਂਜੀ, ਸੀਮਾ।
ਜੀ, ਸੋ ਤੁਸੀਂ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ, ਪਹਿਲੀ ਵਾਰ ਜਾ ਰਹੇ ਹੋ ਜਾਂ ਪਹਿਲਾਂ ਜ਼ਿੰਦਗੀ ਦੇ ਵਿੱਚ ਗਏ ਹੋ?
ਹਰ ਸਾਲ ਜੀ ਅਸੀਂ ਆਪਣੇ ਪੇਕਿਆਂ ਦੇ ਨਾਲ ਹਰ ਸਾਲ ਜਾਂਦੇ ਆ ਜੀ। ਵੱਡਾ ਭਰਾ ਮੇਰਾ ਮੱਖਣ ਭਾਜੀ, ਉਹ ਤਾਂ ਛੋਟਾ ਬਿੱਲੂ ਭਾਜੀ, ਸ਼ੰਮੀ ਕੁਮਾਰ, ਸੋਨੂ, ਹਰ ਸਾਲ ਇੱਦਾਂ ਹੀ ਜਾਂਦੇ ਰਹਿਣ। ਅਸੀਂ ਹਰ ਸਾਲ ਇੱਦਾਂ ਹੀ ਫੁਲਕੇ ਪਕਾਈਏ।
ਵਾਹ ਜੀ ਵਾਹ, ਵਾਹ।
ਮੈਂ ਤੇ ਮੇਰਾ ਜਵਾਈ ਜੀ।
ਜੀ।
ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਜੀ, ਸੋ ਅੱਜ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ, ਤੁਸੀਂ ਕਿੰਨੀ ਕੁ ਵਾਰ ਜਾ ਚੁੱਕੇ ਹੋ?
ਮੈਂ ਜੀ ਪਿਛਲੇ 25-30 ਸਾਲ ਤੋਂ ਜਾ ਰਿਹਾ।
ਅੱਛਾ ਜੀ।
ਹਾਂ ਜੀ, ਲਗਾਤਾਰ।
ਵਾਹ ਜੀ।
ਇਹ ਬਾਈ ਜੀ ਦਾ ਇਹ ਬੜਾ ਸਾਡੇ ਤੇ ਹੋਇਆ, ਸਾਨੂੰ ਸੰਗਤ ਲੈ ਕੇ ਜਾਂਦੇ ਜੀ।
ਜੀ।
ਅਸੀਂ ਹਰ ਸਾਲ ਇਹਦੇ ਨਾਲ ਜਾਂਦੇ ਹਾਂ ਜੀ।
ਇਹਨਾਂ ਦੇ ਨਾਲ ਹੀ ਜਾਂਦੇ?
ਹਾਂਜੀ, ਹਾਂ।
ਜੀ। ਸੋ ਕਿਸ ਤਰ੍ਹਾਂ ਲੱਗਦਾ ਉੱਥੇ ਜਾ ਕੇ?
ਠੀਕ ਹੈ ਜੀ। ਬਹੁਤ ਵਧੀਆ ਜੀ, ਬਾਬੇ ਦੀ ਕਿਰਪਾ ਬਹੁਤ ਹੋ ਜਾਂਦੀ ਹੈ ਜੀ। ਹਾਂਜੀ।
ਸੋ ਉੱਥੇ ਫਿਰ ਸਵਰਗ ਦਾ ਨਜ਼ਾਰਾ ਆਉਂਦਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਅੱਜ ਤਾਂ ਬਹੁਤ ਮੌਸਮ ਵੀ ਬਹੁਤ ਠੰਡਾ ਹੈ ਜੀ।
ਜੀ।
ਅੱਜ ਤਾਂ ਹੋਰ ਵੀ ਨਜ਼ਾਰਾ ਵਧੀਆ ਹੈਗਾ ਜੀ।
ਵਾਹ ਜੀ, ਵਾਹ।
ਹਾਂਜੀ ਹਾਂ, ਉਹਨਾਂ ਦੀ ਕਿਰਪਾ ਨਾਲ ਹੈ ਜੀ ਸਭ ਕੁਝ ਜੀ।
ਜੀ।
ਹਾਂਜੀ ਹਾਂ।
ਜੈ ਬਾਬੇ ਦੀ।
ਜੈ ਬਾਬੇ ਦੀ, ਜੈ।
ਹਾਂਜੀ ਸੋਨਾ ਜੀ, ਅੱਜ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ, ਸੋ ਤੁਸੀਂ ਤਾਂ ਪਹਿਲਾਂ ਵੀ ਜਾਂਦੇ ਰਹਿੰਦੇ ਹੋ।
ਹਾਂਜੀ।
ਠੀਕ ਹੈ ਜੀ, ਸੋ ਲਗਭਗ ਕਿੰਨੀ ਕੁ ਵਾਰ ਜਾ ਚੁੱਕੇ ਹੋਵੋਗੇ?
ਕੋਈ ਤਕਰੀਬਨ 25 ਸਾਲ ਹੋ ਗਏ ਸਾਨੂੰ ਜਾਂਦੇ ਹੁੰਦੇ ਜੀ।
ਜੀ।
ਬਾਬਾ ਜੀ ਦੇ।
ਓਕੇ ਜੀ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ ਜੀ।
ਸੋ ਅੱਜ ਜਾ ਰਹੇ ਹੋ ਸੰਗਤ ਦੇ ਨਾਲ, ਫਿਰ ਦਿਲ ਕੀ ਕਹਿੰਦਾ, ਮਾਰ ਕੇ ਛਾਲਾਂ ਪਹੁੰਚੀਏ?
ਹਾਂਜੀ, ਬਾਬਾ ਜੀ, ਹਾਂਜੀ। ਹਾਂਜੀ, ਜੈ ਬਾਬੇ ਦੀ।
ਜੈ ਬਾਬੇ ਦੀ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਦਿਵਾਂਸ਼ੀ ਰਾਠੌਰ।
ਅੱਜ ਯਾਤਰਾ ਕਿੱਧਰ ਚੱਲੀ ਆ?
ਬਾਬਾ ਬਾਲਕ ਨਾਥ ਚੱਲੇ ਆ।
ਬਾਬਾ ਬਾਲਕ ਨਾਥ ਜੀ। ਸੋ ਪਹਿਲਾਂ ਕਦੇ ਗਏ ਆ ਬਾਬਾ ਬਾਲਕ ਨਾਥ?
ਨਹੀਂ ਜੀ, ਫਸਟ ਟਾਈਮ ਚੱਲੇ ਆ।
ਫਸਟ ਟਾਈਮ ਚੱਲੇ ਆ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਤੁਹਾਨੂੰ ਫਿਰ?
ਅੱਛਾ ਲੱਗ ਰਿਹਾ।
ਅੱਛਾ ਲੱਗ ਰਿਹਾ। ਪਹਿਲਾਂ ਕੋਈ ਹੋਰ ਯਾਤਰਾ ਕਰੀ ਹੈ?
ਹਾਂ, ਪਹਿਲਾਂ ਬਹੁਤ ਕੇਦਾਰਨਾਥ ਗਏ हैं।
ਅੱਛਾ ਜੀ।
ਵਰਿੰਦਾਵਨ ਗਏ हैं।
ਜੀ।
ਹੋਰ ਵੀ ਬਹੁਤ ਜਗ੍ਹਾ ਗਏ हैं, ਦੇਵੀਆਂ ਦੇ ਗਏ हैं ਕਈ।
ਓਕੇ।
ਹਾਂਜੀ।
ਸੋ ਅੱਜ ਬਾਬਾ ਜੀ ਦੇ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਕਸ਼ਿਸ਼ ਚੌਹਾਨ।
ਤੁਸੀਂ ਕਿੱਥੋਂ ਆਏ?
मैं हरियाणा से। हरियाणा।
हरियाणा से?
हाँ जी।
अच्छा, सो फिर आज कहाँ जा रहे हो?
बाबा बालक नाथ।
बाबा बालक नाथ।
हाँ जी।
पहले कभी गए हो?
नहीं।
पहली बार जा रहे हो?
हाँ जी।
कैसा लग रहा है?
अच्छा लग रहा है।
अच्छा लग रहा है। तो पहाड़ों में जाएंगे, कोई बात, कोई चक्कर वगैरह तो नहीं आएगा?
नहीं आता।
तो बस कैसी है?
अच्छी है।
सीटें अच्छी हैं, कंफर्टेबल हैं?
हाँ जी।
ਜੀ, ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਹਾਂਜੀ, ਨੇਹਾ ਸ਼ਰਮਾ ਜੀ, ਜੈ ਬਾਬੇ ਦੀ।
ਜੈ ਬਾਬੇ ਦੀ।
ਸੋ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ, ਤੁਸੀਂ ਬਚਪਨ ਤੋਂ ਜਾਂਦੇ ਹੋ?
ਹਾਂਜੀ, ਹਾਂਜੀ, ਪਹਿਲਾਂ ਬਚਪਨ ਤੋਂ ਜਾਂਦੇ ਆ, ਹੁਣ ਅਸੀਂ ਲੁਧਿਆਣੇ ਤੋਂ ਆਏ ਆ।
ਓਕੇ।
ਹਾਂਜੀ।
ਹੁਣ ਤੁਸੀਂ ਲੁਧਿਆਣੇ ਚਲੇ ਗਏ ਮਤਲਬ?
ਹਾਂਜੀ, ਮੈਰਿਜ ਲੁਧਿਆਣੇ ਹੋਈ ਹੈ, ਫਿਰ ਹੁਣ ਪਾਪਾ ਦੇ ਨਾਲ ਜਾ ਰਹੇ ਦੁਬਾਰਾ ਤੇ ਫੇਰ।
ਓਕੇ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ, ਅਸੀਂ ਤਾਂ ਬਚਪਨ ਤੋਂ ਜਾ ਰਹੇ ਹਾਂ।
ਜੀ।
ਹਾਂਜੀ।
ਸੋ ਪਹਿਲਾਂ ਇਕੱਲੇ ਪਰਿਵਾਰ ਦੇ ਨਾਲ ਜਾਂਦੇ ਸੀ, ਅੱਜ ਸੰਗ ਵੀ ਕਾਫੀ ਆ।
ਹਾਂਜੀ, ਹਾਂਜੀ, ਤੇ ਹੋਰ ਕੀ, ਬਾਬਾ ਜੀ ਕਿਰਪਾ ਕਰਨ, ਅਗਲੀ ਵਾਰੀ ਹੋਰ ਜਾਵਾਂਗੇ, ਬੰਦੇ ਦੋ ਤਿੰਨ ਬੱਸਾਂ ਲੈ ਕੇ ਜਾਵਾਂਗੇ। ਹਾਂਜੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਹਾਂਜੀ, ਜੈ ਬਾਬੇ ਦੀ।
ਜੈ ਬਾਬੇ ਦੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਕੋਮਲ।
ਜੀ, ਅੱਜ ਯਾਤਰਾ ਬਾਬਾ ਬਾਲਕ ਨਾਥ ਜੀ ਦੇ ਜਾ ਰਹੀ ਹੈ।
ਹਾਂਜੀ, ਹਾਂਜੀ।
ਸੋ ਤੁਸੀਂ ਜ਼ਿੰਦਗੀ 'ਚ ਪਹਿਲਾਂ ਗਏ ਆ?
हाँ जी, मैं पहले भी दो बार गई हूँ, मैं तीसरी बार जा रही हूँ।
ਜੀ।
जी।
ਸੋ ਕਿਸ ਤਰ੍ਹਾਂ ਲੱਗ ਰਿਹਾ?
बहुत अच्छा लग रहा है। <laughs> परमात्मा के दरबार पे जाते हुए तो अच्छा ही लगता है।
ਜੀ, ਸੋ ਜਦੋਂ ਪਹਿਲਾਂ ਗਏ ਆ, ਤੁਸੀਂ ਪਰਿਵਾਰ ਦੇ ਨਾਲ ਗਏ ਆ ਜਾਂ
नहीं, नहीं, पहले परिवार के साथ गई हूँ, अब पूरी संगत के साथ जा रहे हैं।
हाँ, अब संगत के साथ जाने से कैसे लग रहा है?
बहुत अच्छा लग रहा है।
जी।
जी।
इसमें ज़्यादा बढ़िया लगता है, संग साथ होता है ना?
जी, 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 जी। बहुत अच्छा लगा जी।
कोई भजन आता है?
ਝੁੱਲਦਾ ਰਿਹਾ ਮੰਗਿਆ ਮੇਰੇ ਬਾਬੇ ਨੇ ਦਵਾਰੇ, ਦਵਾਰੇ ਮੇਰੇ ਬਾਬੇ ਆਈਆਂ, ਬਾਬੇ ਦੇ ਦਵਾਰੋਂ ਭੈਣਾਂ ਵੀ ਆਈਆਂ, ਭੈਣਾਂ ਨੇ ਵੀਰ ਮੰਗਿਆ।
ਕੀ ਹੈ ਜੀ?
ਨੀਰਜ ਸ਼ਰਮਾ ਜੀ।
ਹਾਂਜੀ, ਨੀਰਜ ਸ਼ਰਮਾ ਜੀ, ਤੁਸੀਂ ਅੱਜ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ।
ਹਾਂਜੀ, ਹਾਂਜੀ।
ਸੋ ਕਿੰਨੀ ਕੁ ਵਾਰ ਜਾ ਚੁੱਕੇ ਹੋ?
ਸਾਨੂੰ ਹੋ ਗਏ, ਕਾਫੀ ਦੇਰ ਤੋਂ ਜਾ ਰਹੇ ਹਾਂ। ਮੈਰਿਜ ਨੂੰ 29 ਸਾਲ ਹੋ ਗਏ ਜੀ ਮੈਰਿਜ ਨੂੰ, ਉਸ ਤੋਂ ਪਹਿਲਾਂ ਦੇ ਜਾਂਦੇ ਆ।
ਉਸ ਤੋਂ ਪਹਿਲਾਂ ਦੇ ਹੀ ਜਾ ਰਹੇ ਹੋ।
ਹਾਂਜੀ, ਹਾਂਜੀ, ਸਾਰੇ ਤਾਇਆ ਜੀ ਵਗੈਰਾ, ਸਾਰੇ ਸਾਡੇ ਘਰ ਦੇ ਖਾਨਦਾਨ ਸਾਰਾ ਹੀ ਸਾਡਾ ਜਾਂਦੇ ਜੀ।
ਕਿਵੇਂ ਲੱਗ ਰਿਹਾ ਫਿਰ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਜੀ।
ਜੀ, ਸੋ ਹੁਣ ਅੱਜ ਦਿਲ ਦੇ ਵਿੱਚ ਕੀ ਹੋ ਰਿਹਾ, ਕੀ ਮਹਿਸੂਸ ਹੋ ਰਿਹਾ ਵੀ
ਬਹੁਤ ਖੁਸ਼ੀ ਹੋ ਰਹੀ ਹੈ ਜੀ। ਹਾਂਜੀ, ਹਾਂਜੀ।
ਜੀ।
ਹਾਂਜੀ, ਸਾਡੇ ਭਾਈ ਸਾਹਿਬ ਨਰੇਸ਼ ਕੁਮਾਰ ਬਿੱਲੂ ਜੀ, ਹਾਂਜੀ, ਬੇਟਾ ਲੱਕੀ ਸ਼ਰਮਾ, ਸਾਰਾ ਪਰਿਵਾਰ ਜਾ ਰਹੇ हैं ਜੀ। ਹਾਂਜੀ, ਹਾਂਜੀ।
ਜੈ ਬਾਬੇ।
ਜੈ ਬਾਬਾ। ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ।
ਊਸ਼ਾ ਖੁੱਲਰ।
ਹਾਂਜੀ।
ਊਸ਼ਾ ਖੁੱਲਰ।
ਹਾਂਜੀ, ਸੋ ਤੁਸੀਂ ਅੱਜ ਪਹਿਲੀ ਵਾਰ ਚੱਲੇ ਹੋ ਜਾਂ ਫਸਟ ਟਾਈਮ ਜਾ ਰਹੇ ਹੋ?
ਫਸਟ ਟਾਈਮ ਮੈਂ ਜਾ ਰਹੀ ਹੂੰ।
ਓਕੇ।
ਬਹੁਤ ਅੱਛਾ ਲੱਗਾ।
ਪਹਿਲਾਂ ਕਿਤੇ ਯਾਤਰਾ ਕਰੀ ਹੈ ਤੁਸੀਂ?
ਹਾਂਜੀ, ਤੀਰਥ ਯਾਤਰਾ ਸਾਰੀ ਕਰੀ ਹੈ, ਸੋਮਨਾਥ, ਰਾਮੇਸ਼ਵਰ, ਸਾਰੇ ਕਿਤੇ ਘੁੰਮੀ ਹੋਈ ਹਾਂ।
ਜੀ। ਵਾਹ ਜੀ।
ਬਾਬਾ ਜੀ ਦੇ ਘਰ ਪਹਿਲੀ ਵਾਰ ਜਾ ਰਹੀ ਹਾਂਜੀ।
ਬਾਬਾ ਜੀ ਦੇ ਪਹਿਲੀ ਵਾਰ ਜਾ। ਸੋ ਤੁਹਾਡੀ ਯਾਤਰਾ ਸਫਲ ਰਹੇ ਜੀ।
ਹਾਂਜੀ, thank you ਜੀ।
ਹਾਂ, ਕੀ ਨਾਮ ਹੈ ਤੁਹਾਡਾ?
ਵੀਰੇਨ ਸ਼ਰਮਾ।
ਅੱਜ ਫਿਰ ਕਿੱਧਰ ਜਾ ਰਹੇ ਹੋ?
ਬਾਬੇ ਦੇ।
ਬਾਬੇ ਦੇ, ਬਾਬਾ ਬਾਲਕ ਨਾਥ ਜੀ ਦੇ।
ਹਾਂਜੀ।
ਓਕੇ, ਸੋ ਜੇ ਥੱਕ ਗਏ ਤੁਸੀਂ ਫੇਰ?
ਨਹੀਂ ਥੱਕਦੇ, ਵਾਧੂ ਵਾਰ ਗਏ ਆ।
ਅੱਛਾ, ਚੱਲਦੇ ਜਾਓਗੇ?
ਹਾਂਜੀ।
ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਆਪਣਾ ਸ਼ੁਭ ਨਾਮ ਜੀ?
ਦੀਪਿਕਾ ਸ਼ਰਮਾ।
ਜੀ, ਸੋ ਸ਼ਰਮਾ ਜੀ, ਅੱਜ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ, ਤੁਸੀਂ ਕਿੰਨੀ ਕੁ ਵਾਰ ਜਾ ਚੁੱਕੇ ਹੋ ਪਹਿਲਾਂ?
गई तो बहुत बार हूँ, पर इस संग ਨਾਲ पहली बार जा रही हूँ।
ਸੰਗ ਦੇ ਨਾਲ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ।
ਸੋ ਸੰਗ ਦੇ ਨਾਲ ਜਾਣ ਦਾ ਮਤਲਬ ਕਿ ਕਿੰਨਾ ਕੁ ਮਤਲਬ ਕਿ ਦਿਲ ਨੂੰ ਨਜ਼ਾਰਾ ਆਉਂਦਾ?
ਬਹੁਤ ਵਧੀਆ ਲੱਗ ਰਿਹਾ ਜਾ ਕੇ ਸਾਨੂੰ।
ਜੀ।
ਹਾਂਜੀ।
ਓਕੇ, ਸੋ ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਰਿਤੂ ਰਾਣੀ ਹੈ ਜੀ।
ਜੀ, ਸੋ ਅੱਜ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ ਤੁਸੀਂ ਵੀ, ਮੇਰੇ ਖਿਆਲ ਹੈ ਵੀ ਕਾਫੀ ਦੇਰ ਤੋਂ ਜਾ ਰਹੇ ਹੋ।
ਹਾਂਜੀ, 15 ਸਾਲ ਤੋਂ ਜੀ।
15 ਸਾਲ ਤੋਂ ਲਗਾਤਾਰ ਜਾ ਰਹੇ ਹੋ?
ਹਾਂਜੀ।
ਸੋ ਉੱਥੇ ਜਾ ਕੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ।
ਜੀ।
ਹਾਂਜੀ, ਬਹੁਤ ਬਹੁਤ, ਮਤਲਬ ਮਨ ਖੁਸ਼ ਹੁੰਦਾ ਜਿੱਥੇ ਜਾ ਕੇ।
ਓਕੇ ਜੀ।
ਹਾਂਜੀ, ਜਦੋਂ ਵਿਆਹ ਹੋਇਆ ਤਦ ਤੇ ਹੀ ਜਾ ਰਹੇ ਆ, ਉਸ ਤੋਂ ਬਾਅਦ 5-6 ਸਾਲ ਹੋ ਗਏ, ਹੁਣ ਭਾਜੀ ਲੈ ਕੇ ਨਹੀਂ ਗਏ ਸੰਗ।
ਹਾਂਜੀ।
ਤੇ ਸਾਤੇ ਜਾ ਨਹੀਂ ਹੋਇਆ। ਇਸ ਵਾਰ ਇਹਨਾਂ ਨੇ ਬੱਸ ਕਰੀ ਹੈ ਤੇ ਇਸ ਵਾਰ ਅਸੀਂ ਫੇਰ ਜਾ ਰਹੇ ਹਾਂ।
ਓਕੇ, ਪੈਦਲ ਵੀ ਤੁਰਨਾ ਪੈਂਦਾ ਉੱਥੇ?
ਹਾਂਜੀ, ਪੈਦਲ ਵੀ ਜਾਂਦੇ।
ਪੌੜੀਆਂ ਚੜ੍ਹਨੀਆਂ ਪੈਂਦੀਆਂ?
ਪੌੜੀਆਂ ਚੜ੍ਹਦੇ, ਹਾਂਜੀ।
ਕੋਈ ਥਕਾਵਟ?
ਨਹੀਂ, ਨਹੀਂ, ਸੰਗ 'ਚ ਨਹੀਂ ਹੁੰਦੀ ਹੈ।
ਸੰਗ 'ਚ ਨਹੀਂ ਹੁੰਦੀ ਹੈ। ਬਾਬੇ ਦੀ ਪੂਰੀ ਕਿਰਪਾ।
ਬਹੁਤ ਕਿਰਪਾ ਹੈ ਜੀ, ਹਾਂਜੀ।
ਜੀ, ਸੋ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਇਹ ਯਾਤਰਾ ਸਫਲ ਰਹੇ ਜੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਆਪਣਾ ਕੀ ਨਾਮ ਹੈ?
ਮੇਰਾ ਏਕਤਾ ਮਹਿਰਾ ਜੀ।
ਜੀ, ਸੋ ਅੱਜ ਤੁਸੀਂ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ।
ਹਾਂਜੀ।
ਸੋ ਅੱਜ ਬੱਸ ਦੇ ਵਿੱਚ ਬੈਠੇ ਹੋ।
ਹਾਂਜੀ, ਬਹੁਤ ਬਹੁਤ ਵਧੀਆ ਲੱਗ ਰਿਹਾ ਸੀ।
ਕਿਵੇਂ ਲੱਗ ਰਿਹਾ?
ਬਹੁਤ ਸਾਲ ਬਾਅਦ ਜਾ ਰਹੇ ਹਾਂ ਅੱਜ, ਕਰੋਨਾ ਦੇ ਬਾਅਦ ਹੁਣ ਜਾ ਰਹੇ ਸੀ। ਸਾਨੂੰ ਵੈਸੇ ਤਾਂ 10-12 ਸਾਲ ਹੋ ਗਏ ਜਾਂਦਿਆਂ ਨੂੰ।
ਓਕੇ।
ਹਾਂਜੀ, ਬਹੁਤ ਟਾਈਮ ਬਾਅਦ ਜਾ ਰਹੇ, ਬਹੁਤ ਖੁਸ਼ੀ ਹੋ ਰਹੀ ਹੈ ਸਾਰਿਆਂ ਨੂੰ ਦੇਖ ਕੇ।
ਹਾਂ, ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਕੀ ਨਾਮ ਹੈ ਬੇਟਾ?
ਅੰਜਲੀ।
ਅੱਜ ਬਾਬਾ ਬਾਲਕ ਨਾਥ ਜੀ ਦੇ ਜਾ ਰਹੇ ਹੋ, ਕਦੇ ਪਹਿਲਾਂ ਗਏ ਤੁਸੀਂ?
ਹਾਂਜੀ, ਪਹਿਲਾਂ ਗਈ ਆ।
ਅੱਛਾ ਜੀ।
ਹਾਂਜੀ।
ਕਿੰਨੀ ਕੁ ਵਾਰ ਜਾ ਚੁੱਕੇ ਹੋ?
ਜੀ, ਮੈਂ 4-5 ਵਾਰੀ ਜਾ ਚੁੱਕੀ ਆ।
ਉੱਥੇ ਜਾ ਕੇ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਹੈ, ਤਾਂ ਹੀ ਦੁਬਾਰਾ ਜਾ ਰਹੇ ਆ।
ਤਾਂ ਹੀ ਦੁਬਾਰਾ ਜਾ ਰਹੇ ਹੋ।
ਹਾਂਜੀ।
ਸੋ ਬਾਬਾ ਜੀ ਦੀ ਕਿਰਪਾ ਪੂਰੀ ਹੁੰਦੀ ਹੈ?
ਹਾਂਜੀ।
ਜੀ।
ਪੂਰੀ ਕਿਰਪਾ ਜੀ।
ਜੀ, ਪੌੜੀਆਂ ਵੀ ਚੜ੍ਹਨੀਆਂ ਪੈਂਦੀਆਂ ਉੱਥੇ?
ਹਾਂਜੀ।
ਚੜ੍ਹ ਜਾਂਦੇ ਹੋ?
ਹਾਂਜੀ, ਆਰਾਮ ਨਾਲ ਜੀ।
ਆਰਾਮ ਨਾਲ।
ਹਾਂਜੀ।
ਠੀਕ ਹੈ, ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਜੈ ਬਾਬੇ ਦੀ ਜੀ।
ਜੈ ਬਾਬੇ ਦੀ।
ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ? ਕਿੰਨੀ ਕੁ ਵਾਰ ਪਹਿਲਾਂ ਜਾ ਚੁੱਕੇ ਹੋ?
ਅਸੀਂ ਕਦੇ ਜਾਂਦੇ ਜਦੇ ਬੱਚੇ ਛੋਟੇ ਸੀ ਜੀ। ਹਾਂਜੀ, ਹੁਣ ਬਹੁਤ ਟਾਈਮ ਬਾਅਦ ਜਾ ਰਹੇ ਆ।
ਓਕੇ।
ਹਾਂਜੀ, 5-6 ਸਾਲ ਹਾਂਜੀ, ਹਾਂਜੀ, ਪਹਿਲੀ ਬੱਸ ਯਾਤਰਾ।
ਕਰੋਨਾ ਤੋਂ ਬਾਅਦ ਜਾ ਰਹੇ ਹੋ? ਅੱਜ ਬੜੀ ਖੁਸ਼ੀ ਹੋਣੀ ਹੈ ਫਿਰ, ਇੰਨੇ ਦੇਰ ਬਾਅਦ ਜਾ ਰਹੇ ਹੋ।
ਬਹੁਤ ਖੁਸ਼ੀ ਹੈ ਹਾਂਜੀ, ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਹਾਂਜੀ।
ਕੋਈ ਭਜਨ ਆਉਂਦਾ ਤੁਹਾਨੂੰ?
ਹਾਂਜੀ।
ਹਾਂਜੀ,
ਕੌਣ ਕਿਸੇ ਦੇ ਆਂਦਾ ਜਾਂਦਾ, ਦਾਣਾ ਪਾਣੀ ਖਿੱਚ ਲਿਆਂਦਾ। ਬਸ ਇੰਨਾ ਹੀ ਹੈ। ਜੈ ਬਾਬੇ ਦੀ।
ਜੈ ਬਾਬੇ ਦੀ। ਨਹੀਂ, ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ ਜੀ। ਜੈ।
ਸੋ ਕੀ ਨਾਮ ਹੈ ਤੁਹਾਡੇ?
ਨੰਦਨੀ।
ਤੁਹਾਡਾ?
ਸਿਮਰਨ।
ਜੀ, ਸੋ ਤੁਸੀਂ ਬਾਬਾ ਬਾਲਕ ਨਾਥ ਜੀ ਦੇ ਕਿੰਨੀ ਕੁ ਵਾਰ ਗਏ ਹੋ ਜਾਂ ਪਹਿਲੀ ਵਾਰ?
ਅਸੀਂ ਤਾਂ ਜੀ 15-16 ਸਾਲ ਤੇ ਜਾ ਰਹੇ ਹਾਂ ਜੀ।
ਅੱਛਾ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ 17 ਜੀ।
ਹਾਂਜੀ?
17।
17 ਸਾਲ।
ਹਾਂਜੀ।
ਸੋ ਤੁਸੀਂ ਜੋ ਬਚਪਨ ਤੋਂ ਜਾ ਰਹੇ ਹੋ, 2 ਸਾਲ ਤੋਂ, ਮਤਲਬ ਕਿ ਪਹਿਲਾਂ ਮੰਮੀ ਪਾਪਾ ਲੈ ਕੇ ਜਾ ਰਹੇ ਤੁਹਾਨੂੰ। ਅੱਛਾ ਜੀ।
ਹਾਂਜੀ।
ਸੋ ਤੁਹਾਨੂੰ ਸਾਰਾ ਉੱਥੇ ਪੂਰਾ ਦਿਖਦਾ ਹੋਣਾ ਬਾਬਾ ਜੀ ਦਾ, ਜੋ ਨਜ਼ਾਰੇ ਆ ਬਾਬਾ ਜੀ ਦੇ।
ਹਾਂਜੀ। ਹਾਂਜੀ।
ਜੀ। ਸੋ ਬਾਬਾ ਜੀ ਮੋਰ ਤੇ ਸਵਾਰੀ ਕਰਦੇ ਸੀ?
ਹਾਂਜੀ। ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਸੋ ਅੱਜ ਤੁਸੀਂ ਸੰਗ ਦੇ ਨਾਲ ਜਾ ਰਹੇ ਹੋ, ਪਹਿਲਾਂ ਕਿਸ ਤਰ੍ਹਾਂ ਜਾਂਦੇ ਰਹੇ ਆ?
ਪਹਿਲਾਂ ਸੰਗ ਨਾਲ ਹੀ ਜਾਂਦੇ ਆ ਜੀ।
ਪਹਿਲਾਂ ਸੰਗ ਨਾਲ ਹੀ ਜਾਂਦੇ?
ਹਾਂਜੀ।
ਸੋ ਸੰਗ ਨਾਲ ਜਾ ਕੇ ਵਧੀਆ ਲੱਗਦਾ?
ਬਹੁਤ ਵਧੀਆ ਲੱਗਦਾ ਹੈ ਜੀ।
ਜੀ।
ਬਹੁਤ ਟਾਈਮ ਬਾਅਦ ਜਾ ਰਹੇ ਮਤਲਬ ਸੰਗ ਨਾਲ ਹੁਣ। 5-6 ਸਾਲ ਬਾਅਦ। ਪਹਿਲਾਂ ਇਹੀ ਬੰਦੇ ਹੁੰਦੇ ਸੀਗੇ, ਬੜਾ ਸੰਗ ਵੀ ਬੜਾ ਹੁੰਦਾ ਸੀਗਾ।
ਟਾਈਮ ਬਾਅਦ ਜਾਣ ਦਾ ਕਾਰਨ ਕੀ ਹੈ?
ਪਹਿਲਾਂ ਛੋਟੇ ਛੋਟੇ ਵੀ ਹੁੰਦੇ ਸੀਗੇ, ਮਤਲਬ ਛੁੱਟੀ ਮਿਲ ਜਾਂਦੀ ਸੀ।
ਜੀ।
ਹੁਣ ਸਾਰੇ ਬੜੇ ਹੋ ਗਏ, ਕੰਮਾਂ ਕਾਰਾਂ ਤੇ ਹੋ ਗਏ, ਕੁਛ ਦੀ ਮਤਲਬ ਬੱਚਿਆਂ ਦੀ ਸਭ ਦੀ ਸ਼ਾਦੀ ਹੋ ਗਈ, ਵੀ ਉਸ ਚੀਜ਼ ਕਰਕੇ ਥੋੜਾ ਜਿਹਾ ਹੋ ਗਿਆ।
ਜੀ। ਓਕੇ।
ਪਹਿਲਾਂ ਮਤਲਬ ਆਪਣੀ ਮਤਲਬ ਲੋਕਲ ਬੱਸਾਂ 'ਚ ਹੀ ਜਾਂਦੇ ਸੀ, ਜਿਵੇਂ ਅੱਜ ਕਰੀ ਹੋਈ ਹੈ, ਬਟ ਪਹਿਲਾਂ ਦੂਸਰੀ ਬੱਸਿਸ 'ਚ ਜਾਂਦੇ ਸੀਗੇ, ਬਹੁਤ ਮਜ਼ਾ ਆਉਂਦਾ ਸੀ, ਟ੍ਰੇਨ 'ਚ ਜਾਂਦੇ ਸੀਗੇ, ਬਾਈ ਟ੍ਰੇਨ ਪੈਦਲ ਜਾਂਦੇ ਸੀਗੇ।
ਜੀ। ਜੀ।
ਬਟ ਹੁਣ ਕਾਫੀ ਸਾਲ ਬਾਅਦ ਮਤਲਬ ਬੱਸ ਕਰਕੇ ਜਾ ਰਹੇ ਹੈ।
ਓਕੇ, ਸੋ ਟਾਈਮ ਬਾਅਦ ਜਾ ਰਹੇ ਆ, ਫਿਰ ਬੜੀ ਖੁਸ਼ੀ ਹੁੰਦੀ ਹੋਣੀ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ, ਹਾਂਜੀ।
ਜੀ, ਸੋ ਕੋਈ ਭਜਨ ਆਉਂਦਾ ਤੁਹਾਨੂੰ?
ਭਜਨ
ਸੁਣਾ ਦਿਓ ਦੋ ਲਾਈਨਾਂ।
ਧੌਲਗਿਰੀ ਪਰਬਤ ਤੇ ਬਾਬਾ ਬਾਲਕ ਦਾ ਬਸੇਰਾ ਹੈ। ਧੌਲਗਿਰੀ ਪਰਬਤ ਤੇ ਬਾਬਾ ਬਾਲਕ ਦਾ ਬਸੇਰਾ ਹੈ। ਜਿੱਥੇ ਮਾਤਾ ਰਤਨੋ ਬਸੇ, ਕਹਿੰਦਾ ਓਹੀਓ ਘਰ ਮੇਰਾ ਹੈ। ਜਿੱਥੇ ਮਾਤਾ ਰਤਨੋ ਬਸੇ, ਕਹਿੰਦਾ ਓਹੀਓ ਘਰ ਮੇਰਾ ਹੈ।
ਵਾਹ ਜੀ ਵਾਹ। ਸੋ ਬੈਸਟ ਆਫ ਲੱਕ, ਤੁਹਾਡੀ ਯਾਤਰਾ ਸਫਲ ਰਹੇ।
Thank you. ਜੈ ਬਾਬੇ ਦੀ, ਜੈ ਬਾਬਾ।
ਜੈ ਬਾਬੇ ਦੀ।
ਜੈ ਬਾਬੇ ਦੀ।
ਆਪਣਾ ਨਾਮ ਕੀ ਹੈ?
ਕਮਲਜੀਤ ਸਿੰਘ ਜੀ।
ਜੀ, ਕਿੰਨੀ ਕੁ ਵਾਰ ਜਾ ਚੁੱਕੇ ਬਾਬਾ ਜੀ ਦੇ?
ਬਾਬਾ ਆਪਾਂ ਨੇ ਹਰੇਕ ਸਾਲ ਜਾਂਦੇ ਜੀ ਆਪਣਾ ਜੀ।
ਜੀ।
ਹਾਂ ਜੀ।
ਸੋ ਬਾਬਾ ਜੀ ਦੀ ਪੂਰੀ ਮਿਹਰ ਹੈ?
ਹਾਂ ਜੀ, ਐਨ ਪੂਰੀ ਫੁੱਲ ਮਿਹਰ ਹੈ ਜੀ ਆਪਣੇ ਤੇ।
ਜੀ।
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਜਾਂਦੇ ਨੂੰ?
ਮੈਨੂੰ ਜੀ 10 ਸਾਲ ਹੋ ਗਏ ਜਾਂਦੇ ਨੂੰ ਆਪਣੇ, ਜਿੱਦਾਂ ਪਹਿਲਾਂ ਵੀ ਜਾ ਰਹੇ ਜੀ, ਘਰ ਦੇ ਵੀ, ਘਰ ਦੇ ਵੀ ਜਾ, ਹਾਂ ਜੀ।
ਜੀ।
ਹਾਂ ਜੀ, ਪੀਰ ਨਿਗਾਹੇ ਵੀ ਜਾ ਰਹੇ ਸਰਕਾਰ ਦੇ ਜੀ।
ਅੱਛਾ ਜੀ।
ਹਾਂ ਜੀ।
ਠੀਕ ਹੈ ਜੀ। ਸੋ ਬੱਸ ਦੇ ਵਿੱਚ ਬੈਠ ਕੇ ਕਿਵੇਂ ਲੱਗ ਰਿਹਾ?
ਐਨ ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ, ਬਹੁਤ ਵਧੀਆ।
ਬੱਸ ਦੀਆਂ ਸੀਟਾਂ ਵੀ ਵਧੀਆ।
ਹਾਂ ਜੀ, ਐਨ ਬਹੁਤ ਵਧੀਆ ਜੀ ਸਾਰਾ।
ਬਿੱਲੂ ਜੀ ਨੇ ਐਨ ਪੂਰਾ ਪ੍ਰਬੰਧ ਕੀਤਾ ਹੋਇਆ।
ਹਾਂ ਜੀ, ਐਨ ਪੂਰਾ ਜੀ, ਪੂਰਾ, ਹਾਂਜੀ।
ਖਾਣ ਪੀਣ ਦਾ ਵੀ ਪੂਰਾ ਪ੍ਰਬੰਧ?
ਸਾਰਾ ਹੀ ਐਨ ਪੂਰਾ ਪ੍ਰਬੰਧ ਕਰਕੇ ਲੈ ਕੇ ਚੱਲੇ ਜੀ ਆਪਣਾ।
ਵਾਹ ਜੀ ਵਾਹ।
ਹਾਂਜੀ।
ਸੋ ਤੁਹਾਡੀ ਯਾਤਰਾ ਸਫਲ ਰਹੇ।
ਜੈ ਜੈ ਬਾਬੇ ਦੀ।
ਜੈ ਬਾਬੇ। ਹਾਂਜੀ ਵੀਰ ਜੀ, ਜੈ ਬਾਬੇ ਦੀ।
ਜੈ ਬਾਬੇ ਦੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਸਰਦਾਰ ਬਲਵਿੰਦਰ ਸਿੰਘ ਜੀ।
ਜੀ, ਸੋ ਸਰਦਾਰ ਬਲਵਿੰਦਰ ਸਿੰਘ ਜੀ, ਅੱਜ ਤੁਸੀਂ ਇੱਕ ਸਾਰਥੀ ਬਣ ਕੇ ਜਾ ਰਹੇ ਹੋ, ਜਿਵੇਂ ਕਿ ਕ੍ਰਿਸ਼ਨ ਜੀ ਨੇ ਰਥ ਚਲਾਇਆ ਸੀਗਾ, ਠੀਕ ਹੈ ਜੀ। ਸੋ ਇਹ ਯਾਤਰਾ ਲੈ ਕੇ ਜਾ ਰਹੇ ਹੋ ਬਾਬਾ ਬਾਲਕ ਨਾਥ ਜੀ ਦੇ, ਅੱਗੇ ਵੀ ਜਾਂਦੇ ਹੋਣੇ ਆ, ਕਿਵੇਂ ਲੱਗ ਰਿਹਾ?
ਬਹੁਤ ਸੋਹਣਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਜੀ।
ਇਹ ਸੇਵਾਦਾਰ ਨੇ, ਬਹੁਤ ਵਧੀਆ ਨੇ ਜੀ।
ਜੀ।
ਹਾਂਜੀ, ਬਹੁਤ ਵਧੀਆ ਉਹ ਕਰ ਰਹੇ ਨੇ ਜੀ, ਸੇਵਾ ਨਿਭਾ ਰਹੇ ਨੇ ਪ੍ਰਧਾਨ ਜੀ।
ਜੀ।
ਹਾਂ, ਬਹੁਤ ਵਧੀਆ ਬੰਦੇ ਨੇ ਜੀ।
ਸੋ ਯਾਤਰੀਆਂ ਦੀ ਸਾਰੀ ਜ਼ਿੰਮੇਵਾਰੀ, ਮਤਲਬ ਕਿ ਸਾਰੀ ਡੋਰ, ਵਾਂਗ ਡੋਰ ਇੱਕ ਗੱਡੀ ਵਾਲੇ ਦੇ ਡਰਾਈਵਰ ਦੇ ਹੱਥ 'ਚ ਹੁੰਦੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ ਸਰ। ਅਸੀਂ ਵੀ ਸਰ ਆਪਦੀ ਪੂਰੀ ਜ਼ਿੰਮੇਵਾਰੀ ਨਾਲ ਆਪਦਾ ਕੰਮ ਕਰਦੇ ਹਾਂ ਜੀ, ਜ਼ਿੰਮੇਵਾਰੀ ਨਿਭਾਉਂਦੇ ਹਾਂ ਜੀ।
ਜੀ।
ਆਪਣੇ ਪਰਿਵਾਰ ਦੇ ਬੱਚੇ ਆ ਜੀ, ਆਪਣਾ ਪਰਿਵਾਰ ਹੈ ਜੀ।
ਬਿਲਕੁਲ ਜੀ।
ਸਾਰੇ ਭੈਣ ਭਾਈ ਆਪਣੇ ਨੇ ਜੀ।
ਜੀ।
ਹਾਂਜੀ, ਆਪਣੇ
ਬਾਬਾ ਜੀ ਦੀ ਵੀ ਤੁਹਾਡੇ ਤੇ ਬੜੀ ਮਿਹਰ ਹੋਣੀ ਹੈ ਜੀ।
ਠੀਕ ਹੈ ਜੀ।
ਜਿਹੜਾ ਤੁਸੀਂ ਸੰਗ ਲੈ ਕੇ ਜਾ ਰਹੇ ਹੋ।
ਠੀਕ ਹੈ ਜੀ।
ਲਿਜਾਂਦੇ ਵੀ ਰਹਿੰਦੇ ਹੋਣੇ ਆ।
ਹਾਂਜੀ, ਹਾਂਜੀ, ਹਾਂਜੀ ਸਰ।
ਹੈ ਨਾ ਜੀ?
ਹਾਂਜੀ ਸਰ।
ਕਿਰਪਾ ਤੁਹਾਡੇ ਤੇ ਵੀ, ਮਤਲਬ ਕਿ ਬਹਾਨੇ ਨਾਲ ਤੁਹਾਡਾ ਵੀ
ਹਾਂਜੀ, ਹਾਂਜੀ ਸਰ, ਉਹ ਬਾਬਾ ਜੀ ਦੀ ਕਿਰਪਾ ਜੀ। ਹਾਂਜੀ, ਹਾਂਜੀ। ਬਾਬਾ ਬਾਲਕ ਨਾਥ ਜੀ ਦੀ ਬਹੁਤ ਕਿਰਪਾ ਜੀ।
ਵਾਹ ਜੀ।
ਉਹੀ ਨੇ ਜੀ, ਉਹੀ ਯਾਤਰਾ ਕਰਾਉਣ ਵਾਲੇ ਨੇ, ਉਹੀ ਸਭ ਕੁਝ ਕਰਨ ਵਾਲੇ ਨੇ ਜੀ।
ਜੀ।
ਪਰਮਾਤਮਾ ਸਭ ਦਾ ਭਲਾ ਕਰੇ ਜੀ।
ਜੀ।
ਹਾਂਜੀ।
ਸੋ ਸ਼ੁਭ ਕਾਮਨਾਵਾਂ, ਤੁਹਾਡੀ ਇਹ ਯਾਤਰਾ ਸਫਲ ਰਹੇ ਜੀ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ ਆਪ ਜੀ ਦਾ। ਠੀਕ ਹੈ ਜੀ।
ਪੌਣਾ ਹਰੀ ਦਾ। ਬੋਲ ਨਗਰ ਖੇੜੇ ਮਹਾਰਾਜ ਕੀ ਜੈ। ਬੋਲ ਆਪਣੇ ਆਪਣੇ ਸ਼੍ਰੀ ਗੁਰੂ ਮਹਾਰਾਜ ਕੀ ਜੈ। ਬੋਲ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਜੈਕਾਰਾ ਝੜੀ ਵਾਲੇ ਬਾਬਾ ਜੀ ਦਾ। ਜੈਕਾਰਾ ਲਾਲਾਂ ਵਾਲੇ ਪੀਰ ਦਾ। ਜੈਕਾਰਾ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ ਵਾਲੇ ਬਾਬਾ ਜੀ ਦਾ।
ਕਰਮ ਹਰੀ ਦਾ।
ਅਗਲੀ ਖਾ ਲਓ ਗਿਰੀ।
ਬੱਚਾ ਕਿੱਥੇ? ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਇੰਨਾ ਕੀਮਤੀ ਸਮਾਂ ਕੱਢਿਆ ਆਪਣਾ। ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਜੈਕਾਰਾ ਪੌਣਾ ਹਰੀ ਦਾ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਅੱਜ ਉੱਧਰ ਤੋਂ ਬਾਬਾ ਜੀ। ਜੈ ਬਾਬੇ ਦੀ, ਜੈ ਬਾਬੇ ਦੀ। ਜੈਕਾਰਾ ਪੌਣਾ ਹਰੀ ਦਾ।
ਦਰਬਾਰ ਕੀ
ਜੈ। ਜੈ ਬਾਬੇ ਦੀ, ਜੈ ਬਾਬੇ ਦੀ। ਧੰਨਵਾਦ ਜੀ ਬਹੁਤ ਬਹੁਤ ਭਾਜੀ, ਧੀਮਾਨ ਸਾਹਿਬ।
ਓਕੇ ਜੀ।
ਬਾਬਾ ਜੀ ਆਪਣਾ ਕਿਰਪਾ ਕਰੇ। ਜੈ ਬਾਬੇ। ਜੈਕਾਰਾ ਪੌਣਾ ਹਰੀ ਦਾ।
ਸੱਚੇ ਦਰਬਾਰ ਕੀ ਜੈ।
ਵੇ ਮਨਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ? ਵੇ ਮਨਮੋਹਣਿਆ ਬਾਲਕ ਨਾਥਾ, ਬੋਲੋ। ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ?
ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ?
ਇੱਕ ਸਿੰਗੀ ਮੈਂ ਬਣਾਈ ਬਾਬਾ ਤੇਰੇ ਨਾਮ ਦੀ, ਇੱਕ ਸਿੰਗੀ ਮੈਂ ਬਣਾਈ। ਤਾੜੀਆਂ ਮਾਰ ਕੇ ਸਾਰੇ। ਉਹ ਵੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਉਹ ਵੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਵੇ ਮਨਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਮਨਮੋਹਣਿਆ ਬਾਲਕ ਤੂੰ ਕਦੋਂ ਬੁਲਾਵੇਂਗਾ?
ਆ ਬੋਲੋ। ਮੇਰੇ ਬਾਬੇ ਦਾ ਚਿਮਟਾ ਕਿੱਥੇ ਵੱਜਿਆ? ਮੇਰੇ ਬਾਬੇ ਦਾ ਚਿਮਟਾ ਲਹਿਰਾਂ ਬਹਿਰਾਂ ਹੋ ਗਈਆਂ ਜਿੱਥੇ ਜਿੱਥੇ ਵੱਜਿਆ।
ਕਿੱਥੇ ਵੱਜਿਆ?
ਬੋਲੋ।
ਹੋ ਗਈਆਂ ਜਿੱਥੇ ਜਿੱਥੇ ਵੱਜਿਆ।
ਹੋ ਚਿਮਟੇ ਦੀ ਛਣਕਾਰ ਬਾਬਾ ਤੇਰੇ ਚਿਮਟੇ ਦੀ। ਬੋਲੋ।
ਛਣਕਾਰ ਬਾਬਾ ਤੇਰੇ ਚਿਮਟੇ ਦੀ।
ਹੋ ਮੋਰ ਦੀ ਸਵਾਰੀ ਬਾਬਾ ਸ਼ਾਹ ਤਲਾਈਆਂ ਆ ਗਿਆ, ਮੋਰ ਦੀ ਸਵਾਰੀ ਬਾਬਾ
ਸ਼ਾਹ ਤਲਾਈਆਂ ਆ ਗਿਆ।
ਬਣ ਗਿਆ ਰਤਨੋਂ ਦਾ ਲਾਲ ਬਾਬਾ ਤੇਰੇ ਚਿਮਟੇ ਦੀ, ਚਿਮਟੇ ਦੀ ਛਣਕਾਰ
ਬਾਬਾ ਤੇਰੇ ਚਿਮਟੇ ਦੀ।
ਜ਼ਰਾ ਪ੍ਰੇਮ ਸੇ ਬੋਲੋ। ਹੋ ਪੌਣਾ ਹਾਰੀ, ਹੋ ਝੋਲੀ ਵਾਲਾ, ਝੋਲੀ ਭਰਦਾ, ਝੋਲੀ ਭਰਾ ਲੋ, ਹੋ ਦਰਸ਼ਨ ਪਾ ਲੋ। ਸਾਰੇ ਬੋਲੋ, ਕੋਈ ਮੁੱਲ ਨਹੀਂ ਲੱਗਦਾ। ਹੋ ਪਿਛਲੇ ਬੋਲੋ, ਅਗਲੇ ਵੀ ਬੋਲੋ, ਡਰਾਈਵਰ ਬੋਲੇ, ਕੰਡਕਟਰ ਬੋਲੇ, ਹੋ ਮੈਂ ਵੀ ਬੋਲਾਂ, ਸਾਰੇ ਬੋਲੋ।
ਜੈ ਬਾਬੇ ਦੀ।
ਪ੍ਰੇਮ ਸੇ ਬੋਲੋ, ਮਿਲ ਕੇ ਬੋਲੋ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ।
ਓ ਤਾੜੀ ਲਾ ਕੇ, ਕੋਈ ਮੁੱਲ ਨਹੀਂ ਲੱਗਦਾ, ਆਪ ਬੁਲਾਉਂਦਾ, ਹੋ ਚਿੱਠੀਆਂ ਪਾਉਂਦਾ। ਮੈਂ ਵੀ ਬੋਲਾਂ, ਈਸ਼ਵਰ ਭਾਜੀ ਬੋਲਣ।
ਜੈ ਬਾਬੇ ਦੀ।
ਓ ਸਾਰੇ ਬੋਲੋ, ਬਿੱਲੂ ਭਾਜੀ ਬੋਲਣ।
ਜੈ ਬਾਬੇ ਦੀ।
ਸਾਰੇ ਬੋਲੋ, ਹੋ ਮਿਲ ਕੇ ਬੋਲੋ। ਨੋਨੀ ਬੋਲੇ।
ਜੈ ਬਾਬੇ ਦੀ।
ਜੈ ਬਾਬੇ ਦੀ। ਪ੍ਰੇਮ ਸੇ ਬੋਲੋ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਜੈਕਾਰਾ ਪੀਰ ਨਿਗਾਹੇ ਵਾਲੇ ਪੀਰ ਬਾਬਾ ਜੀ ਦਾ।
ਸੱਚੇ ਦਰਬਾਰ ਕੀ।